ਤਾਂ ਬਸ ਮੈਂ ਤੁਹਾਡੇ ਤੀਹ ਸਕਿੰਟ ਲੈਣੇ, ਤੀਹ ਸਕਿੰਟ ਦੇ ਵਿੱਚ ਵਿੱਚ ਮੈਂ ਸਾਰੀ ਗੱਲ ਆਪਣੀ ਪੂਰੀ ਕਰ ਲੈਣੀ ਹੈ। ਜੀਤ ਬਹੁਤ ਵੱਡਾ ਮੱਲ ਸੀ ਮਾਂ ਖੇਡ ਕਬੱਡੀ ਦਾ, ਕਿਉਂਕਿ ਕਈ ਵਾਰੀ ਕਿਸਮਤਾਂ ਹਾਰ ਦੇ ਜਾਂਦੀਆਂ, ਬੰਦਾ ਬਹੁਤ ਕੁਝ ਚਾਹੁੰਦਾ ਹੈ, ਪਰ ਜੀਤ ਦੇ ਡੈਡੀ ਦੀ ਮੈਂ ਇੱਕ ਇੰਟਰਵਿਊ ਦੇਖੀ ਹੈ, ਉਹਨੇ ਬੜੇ ਭਰੇ ਮਨ ਨਾਲ ਆਖਿਆ, ਕਹਿੰਦਾ ਜੀਤ ਨਿੱਕਾ ਜਿਹਾ ਸੀਗਾ ਜਦੋਂ ਉਹਦੀ ਮਾਂ ਛੱਡ ਕੇ ਇਹਨੂੰ ਦੁਨੀਆ ਤੋਂ ਚਲੀ ਗਈ ਹੈ, ਤੇ ਮੈਂ ਬਹੁਤ ਦੁੱਖ ਝੱਲ ਝੱਲ ਕੇ ਜੀਤ ਨੂੰ ਪਾਲਿਆ ਹੈ, ਤੇ ਹੁਣ ਜੀਤ ਦੇ ਦੋ ਨਿੱਕੇ ਨਿੱਕੇ ਬੱਚੇ ਐ ਤੇ ਜੀਤ ਆਪਣੇ ਬੱਚਿਆਂ ਨੂੰ ਛੱਡ ਕੇ ਚਲਾ ਗਿਆ ਹੈ। ਕੋਈ ਜ਼ਿਆਦਾ ਜ਼ਮੀਨ ਜਾਇਦਾਦ ਵੀ ਨਹੀਂ ਹੈ, ਉਹ ਕਈ ਭੈਣਾਂ ਦਾ ਕੱਲਾ ਕੱਲਾ ਵੀਰ ਸੀਗਾ ਜੀਤ, ਤੇ ਉਹ ਪਰਿਵਾਰ ਦਾ ਸਹਾਰਾ ਆਪਾਂ ਸਾਰਿਆਂ ਨੇ ਬਣਨਾ ਹੈ। ਪਰਮਾਤਮਾ ਕਰੇ ਵੀ ਇਹੋ ਜਿਹੇ ਦਿਨ ਨਾ ਕਿਸੇ ਨੂੰ ਦੇਖਣੇ ਪੈਣ ਜਦੋਂ ਕੋਈ ਜੀਤ ਦੁਨੀਆ ਤੋਂ ਜਾਂਦਾ ਹੈ। ਆਪਾਂ ਕਹਿ ਦਿੰਦੇ ਆ ਭਾਣਾ ਮੰਨਣਾ ਪੈਂਦਾ ਹੈ, ਪਰ ਜਿਨ੍ਹਾਂ ਤੇ ਪੈਂਦੀ ਹੈ, ਜਿਨ੍ਹਾਂ ਪਰਿਵਾਰਾਂ ਤੇ ਪੈਂਦੀ ਹੈ, ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਵੇਖਿਓ, ਜਿੱਡਾ ਦਾ ਕੋਠੇ ਜਿੱਡਾ ਮੁੰਡਾ ਕਿਵੇਂ ਲਾਡਾਂ ਨਾਲ ਪਾਲਿਆ ਹੋਊਗਾ, ਉਹ ਬਾਪੂ ਨੇ ਕਿੱਦਾਂ ਪਾਲਿਆ ਹੋਊਗਾ ਵੀ ਜਿਹਦੀ ਮਾਂ ਉਹਨੂੰ ਛੋਟੇ ਜਿਹੇ ਨੂੰ ਛੱਡ ਕੇ ਚਲੀ ਗਈ ਸੀਗੀ, ਤੇ ਅੱਜ ਉਹ ਮੁੰਡਾ, ਉਹ ਬਾਪੂ ਦਾ ਪੁੱਤ ਆਪ ਦੁਨੀਆ ਤੋਂ ਚਲਾ ਗਿਆ। ਉਹ ਬਾਪੂ ਲਈ ਵੇਖ ਕੇ ਧਾਹਾਂ ਨੇ। ਉਹਦੇ ਬੱਚਿਆਂ ਦੇ ਲਈ ਆਪਾਂ ਸਾਰੇ ਵੀਰਾਂ ਨੇ ਪੰਜ ਦਸ ਜੋ ਤੁਹਾਨੂੰ ਪ੍ਰਮਾਤਮਾ ਜੋ ਤੁਹਾਨੂੰ ਸਰਦਾ ਹੈ, ਸਾਰੇ ਵੀਰਾਂ ਨੇ ਇੱਕ ਡਾਲਰ ਤੋਂ ਲੈ ਕੇ ਜੋ ਤੁਸੀਂ ਕਰ ਸਕਦੇ ਹੋ ਉਹਦੇ ਪਰਿਵਾਰ ਦੀ ਆਪਾਂ ਹੈਲਪ ਕਰਨੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਵੀ ਆਪਾਂ ਰੇਡਾਂ ਜੱਫਿਆਂ ਤੇ ਲੱਖਾਂ ਰੁਪਈਆ ਲਾ ਦਿੰਦੇ ਆ, ਤੇ ਉਹ ਪਰਿਵਾਰ ਦੇ ਨਾਲ ਅੱਜ ਸਮਾਂ ਹੈ ਵੀ ਆਪਾਂ ਖੜੀਏ। ਮੈਂ ਜੀਤ ਕੋਟਲੀ ਲਈ ਤੁਹਾਨੂੰ ਬੇਨਤੀ ਕਰਦਾ, ਜਿਹੜੇ ਕੁਝ ਸਪੇਅਰ ਪਲੇਅਰ ਨੇ, ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਇੱਕ ਵਾਰੀ ਆਪਾਂ ਤੁਰੀਏ ਜ਼ਰੂਰ, ਜਿਹਨੂੰ ਜੋ ਸਰਿਆ ਹੈਲਪ ਕਰੋ।
ਜੱਗੀ ਬਾਈ ਕਹਿੰਦਾ ਅਮਰੀਕ ਹਾਫ ਸਮੇਂ ਦੇ ਵਿੱਚ ਸਾਰੀ ਕਲੱਬ ਜਿਹੜੀ ਉਹ ਚੱਕਰ ਲਾਵੇਗੀ। ਪੰਜਾਹ ਹਜ਼ਾਰ ਰੁਪਇਆ ਮਾਲਵਾ ਕਲੱਬ ਦਾ।
ਬਾਈ ਜੀ।
ਇਧਰ ਧਾਕੜ ਆਇਆ ਗੋਗੜੀਆਂ ਵਾਲਾ, ਕਹਿੰਦਾ ਵੀ ਸਾਡੀ ਬੇ ਆਫ ਪਲੈਂਟੀ ਦੇ ਸਾਰੇ ਪਲੇਅਰਾਂ ਵੱਲੋਂ, ਅਜੇਪਾਲ ਢਿੱਲੋਂ ਵੱਲੋਂ ਪੰਜਾਹ ਹਜ਼ਾਰ ਰੁਪਇਆ ਜਿਹੜਾ ਸਾਡੇ ਸਾਰੇ ਪਲੇਅਰਾਂ ਵੱਲੋਂ ਤੇ ਅਜੇਪਾਲ ਢਿੱਲੋਂ ਵੱਲੋਂ ਜੀਤ ਕੋਟਲੀ ਦੇ ਪਰਿਵਾਰ ਦੇ ਲਈ ਜਿਹੜਾ ਉਹ ਦਿੱਤਾ ਜਾਵੇਗਾ।
ਜਿੰਨਾ
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਖਿਡਾਰੀਆਂ ਦਾ। ਪੰਜਾਹ ਹਜ਼ਾਰ ਬਿੱਲਾ ਦਸਾਂਝ, ਕਾਲਾ ਕੌਲਗੜ੍ਹ, ਬਲਜੀਤ ਧਾਲੀਵਾਲ ਤੇ ਨਾਲ ਗੁਰਨੇਕ ਬਰਾੜ ਵੱਲੋਂ ਇਹ ਡੇਢ ਲੱਖ ਦੀ ਜਿਹੜੀ ਮਦਦ ਉਹ ਅਨਾਉਂਸ ਹੋਈ।
ਹਾਂਜੀ
ਹਾਂਜੀ ਦੀਪਾ ਜੀ।
ਹਾਂਜੀ।
ਆ ਪਾਪਾ ਮੋਆ ਦੀ ਟੀਮ ਦੇ ਪਲੇਅਰ ਵੀ ਕਹਿੰਦੇ ਵੀ ਪੰਜਾਹ ਹਜ਼ਾਰ ਸਾਡੀ ਕਲੱਬ ਵਾਲਿਆਂ ਨੇ ਦਿੱਤਾ ਤੇ ਪੰਜਾਹ ਹਜ਼ਾਰ ਸਾਡੇ ਸਾਰੇ ਪਲੇਅਰਾਂ ਵੱਲੋਂ, ਰਕੇਸ਼ ਹੋਣਾ ਵੱਲੋਂ ਜਿਹੜਾ ਉਹ ਸਾਰੀ ਟੀਮ ਦੇ ਜਿਹੜੇ ਪਲੇਅਰ ਨੇ ਪਾਪਾ ਮੋਆ ਦੀ ਟੀਮ ਦੇ, ਗੱਗੀ ਹੁਣੀ, ਸਾਰੇ ਪਲੇਅਰਾਂ ਵੱਲੋਂ ਪੰਜਾਹ ਹਜ਼ਾਰ ਜਿਹੜਾ ਉਹ ਦਿੱਤਾ ਜਾਵੇਗਾ। ਢਾਈ ਲੱਖ ਦੀ ਜਿਹੜੀ ਉਹ ਮਦਦ ਉਹ ਇਕੱਠੀ ਹੋ ਚੁੱਕੀ ਹੈ। ਔਰ ਇਹ ਸਾਰੀ ਮਦਦ ਮੈਂ ਬੇਨਤੀ ਕਰਾਂਗਾ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਜਾਂ ਮਾਲਵਾ ਕਲੱਬ ਦੇ ਜਿਹੜੇ ਸਾਰੇ ਰਲ ਮਿਲ ਕੇ ਬਾਈ ਜੱਗੀ ਜੀ, ਅਵਤਾਰ ਤਾਰੀ ਜੀ, ਤੀਰਥ ਜੀ ਔਰ ਜਿੰਨੇ ਵੀ ਨੁਮਾਇੰਦੇ ਨੇ ਸਾਡੇ, ਉਹ ਰਲ ਮਿਲ ਕੇ ਇੱਕ ਜਾਣਾ ਜਿਹੜਾ ਉਹ ਪਰਿਵਾਰ ਤੱਕ ਪੁੱਜਦੀ ਕਰ ਦਿਓ। ਸਾਰੇ ਵੀਰ ਜਿਹੜੇ ਬਹੁਤ ਵੱਡਾ ਸਹਿਯੋਗ ਦੇਣਗੇ, ਇਹ ਸਾਨੂੰ ਆਸ ਹੈ। ਅਮਰੀਕ ਹੋਇਆ ਦਲਜੀਤ ਸਿੰਘ ਜੀ ਸਿੱਧੂ, ਤਾਰਾ ਸਿੰਘ ਜੀ ਬੈਂਸ, ਘੁੰਮਣ ਸਾਹਿਬ, ਔਲਖ ਸਾਹਿਬ ਲਿਹਾਰ ਮਾਲ ਜੀ ਹੁਣੀ ਕਹਿੰਦੇ ਵੀ ਇੱਕ ਲੱਖ ਰੁਪਈਆ ਸਿੱਖ ਗੇਮ ਦੀ ਕਮੇਟੀ ਵੱਲੋਂ ਜੀਤ ਕੋਟਲੀ ਦੇ ਪਰਿਵਾਰ ਦੇ ਲਈ ਦਿੱਤਾ ਜਾਵੇਗਾ। ਰੁਪਈਆ ਜਿਹੜਾ ਸਿੱਖ ਗੇਮ ਦੀ ਕਮੇਟੀ ਦੇ ਵੱਲੋਂ ਜੀਤ ਕੋਟਲੀ ਦੇ ਪਰਿਵਾਰ ਦੇ ਲਈ ਦਿੱਤਾ ਜਾਵੇਗਾ।
ਅਮਨ ਜੀ, ਜਿਹੜੇ ਪੈਸੇ ਇਕੱਠੇ ਹੋਏ ਆ।
ਤੇਤੀ ਸੌ ਤੀਹ ਡਾਲਰ ਜਿਹੜੇ ਇਕੱਠੇ ਹੋਏ ਆ। ਇਹ ਕੁੱਲ ਮਿਲਾ ਕੇ ਸਾਰੇ ਪੈਸੇ ਇਕੱਠੇ ਕਰਕੇ ਜਿੰਨੇ ਵੀ ਇਹ ਪੈਸੇ ਬਣਦੇ ਆ, ਸਾਢੇ ਤਿੰਨ ਲੱਖ ਉਹ ਤੇ ਤੇਤੀ ਸੌ ਡਾਲਰ ਆ ਅਮਨ ਜੀ, ਔਰ ਜਿਹੜੇ ਘਟ ਗਏ, ਜਿਹੜਾ ਪੂਰਾ ਪੰਜ ਲੱਖ ਰੁਪਈਆ ਜਿਹੜੇ ਪੈਸੇ ਰਹਿ ਗਏ, ਸਵਾ ਪੰਜ ਲੱਖ ਰੁਪਈਆ, ਉਹ ਰਹਿੰਦੇ ਪੈਸੇ ਮਾਲਵਾ ਵਾਲੇ ਪਾਉਣਗੇ ਜੀ। ਇੱਕ ਵਾਰੀ ਤਾੜੀਆਂ ਮਾਰ ਦਿਓ। ਪੂਰਾ ਪੰਜ ਲੱਖ ਜੇ ਸਾਢੇ ਸਵਾ ਪੰਜ ਲੱਖ ਰੁਪਈਆ ਜਿਹੜਾ ਅਜੀਤ ਕੋਟਲੀ ਦੇ ਪਰਿਵਾਰ ਨੂੰ ਦਿੱਤਾ ਜਾਵੇਗਾ, ਜਿਹੜੇ ਵੀਰਾਂ ਨੇ ਸਹਿਯੋਗ ਕੀਤਾ ਔਰ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਤੇ ਮਾਲਵਾ ਕਬੱਡੀ ਕਲੱਬ, ਉਹਨਾਂ ਦਾ ਉਹਨਾਂ ਵੱਲੋਂ ਸਾਰੇ ਉਹਨਾਂ ਸਹਿਯੋਗੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਦਾ ਧੰਨਵਾਦ ਆ। ਸਵਾ ਪੰਜ ਲੱਖ ਰੁਪਏ ਦੀ ਮਦਦ ਜਿਹੜੀ ਉਹ ਮਾਲਵਾ ਕਲੱਬ ਵਾਲੇ ਨੁਮਾਇੰਦੇ ਸਾਰੇ ਵੀਰਾਂ ਤੋਂ ਲੈ ਕੇ ਜਿਹੜੀ ਪੁੱਜਦੀ ਕਰਨਗੇ।
ਹਾਂਜੀ, ਸਾਡੀਆਂ ਕਬੱਡੀ ਦੀ ਹਰ ਇੱਕ ਅਪਡੇਟ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਸੀਂ ਡੇਲੀ ਰੋਜ਼ਾਨਾ ਅਪਡੇਟ ਪਾਉਂਦੇ ਰਹਿੰਦੇ ਹਾਂ। ਇਸ ਚੈਨਲ ਨੂੰ ਕਰ ਲਓ।